ਚਲ ਆ ਜਾ।
ਹਾਂ, ਕਿੱਧਰ ਮੂੰਹ ਚੱਕਿਆ?
ਰੱਖੜੀ ਮੰਮੀ ਕਹਿੰਦੇ ਲੈਣ ਜਾਣਾ।
ਰੱਖੜੀਆਂ ਨੇ ਪੈਸੇ ਜਾਣਨੇ, ਫਾਇਦਾ ਕੀ, ਕੁਛ ਦਿੰਦੇ ਤਾਂ ਹੈ ਨਹੀਂਗੇ।
ਆ ਗਿਆ ਤਾਂ ਮੰਮੀ ਸੱਚੀ ਏਦਾਂ ਹੀ ਭੁੱਖੇ ਨੰਗੇ ਹੀ ਆ।
ਕਿਉਂ ਭੁੱਖੇ ਨੰਗੇ ਆ? ਹਾਂ, ਉਹਨਾਂ ਦਾ ਜਿਗਰਾ ਨਹੀਂ ਹੈਗਾ ਕੁੜੀ ਨੂੰ ਦੇਣ ਦਾ।
ਹਾਂ, ਇਹਦੇ ਪੇਕੇ ਵੀ ਤਾਂ ਹੁਣ ਇਹਨੂੰ ਦਿੰਦੇ ਹੀ ਆ।
ਪਾਉਂਦੇ ਹੀ ਆ, ਸਾਰਾ ਕੁਝ ਕਰਦੇ ਹੀ ਆ।
ਹਾਂ।
ਕੀ ਕਰੀਏ?
ਇੱਕ ਇਹ ਹੀ ਆ ਵੀ ਜਿਹੜੇ ਉਜਾੜ ਕੇ ਆ ਜਾਂਦੀ ਹੈ ਪੈਸੇ।
ਸਾਰਾ ਕੁਝ ਹੈਗਾ ਮੰਮੀ ਉਹਨਾਂ ਦੇ ਕੋਲ।
ਹਾਂ।
ਹਾਂ, ਕੋਈ ਭੁੱਖੇ
ਨਹੀਂ। ਮੈਂ ਤਾਂ ਕਹਿੰਦਾ ਰਹਿਣ ਦੇ, ਛੱਡ ਪਰਾਂ।
ਹਾਂ, ਉਹਨਾਂ ਨੇ ਮੈਂ ਚੁੱਪ ਕਰਕੇ ਉੱਥੇ ਖੰਡ ਦੀ ਮਾਸਾ ਲੈ ਲਈ ਤੇ ਤੰਦ ਚਾਰ ਲੈ ਗਈ ਤੇ
ਮੰਨਦੀ ਨਹੀਂ ਹੈਗੀ। ਕਹਿੰਦੀ ਰੱਖੜੀ ਉਹ 1000 1500 ਦਾ ਡੱਬਾ ਲੈ ਕੇ ਜਾਊ, 1000 ਰੁਪਏ ਦਾ।
ਹਾਂ, ਪੁਰਾਣੀਆਂ ਰੱਖੜੀਆਂ ਪਈਆਂ ਨੂੰ ਮੈਂ ਪਿਛਲੇ ਸਾਲ ਦੀਆਂ ਪਈਆਂ ਵਾ।
400-500 ਦੀਆਂ ਰੱਖੜੀਆਂ ਲੈ ਕੇ ਜਾਊਗੀ।
ਉਹ ਲੈ ਜਾਵੇ, ਉੱਥੇ ਜ਼ਰੂਰ ਪੈਸੇ ਜਾਣਨੇ।
ਹਾਂ।
ਜਾ ਕੋਲ ਜਾ ਬਾਜ਼ਾਰ ਤੂੰ।
ਆਹੋ ਮੰਮੀ, ਮੈਂ ਜਾ ਨਹੀਂ, ਮੇਰੇ ਤੋਂ ਹੈਗੇ ਪੈਸੇ ਤਾਂ।
ਮੇਰਾ ਪਰਸ ਫੜਾ, ਤੈਨੂੰ ਦੇ ਦਾਂ। ਹੈਗੇ?
ਹਾਂ, ਪੈਸੇ ਹੈਗੇ, ਮੈਂ ਤਾਂ ਜਾ ਆਉਂਦੀ ਫਿਰ, ਟਾਈਮ ਨਾਲ ਵਿਹਲੀ ਹੋ ਜੂਗੀ।
ਆਹੋ, ਜਾ, ਜਾ ਆ।
ਕਿੰਨੀ ਦੇਰ ਤਾਂ ਲੱਗ ਜਾਂਦੀ ਆ ਬਾਜ਼ਾਰ 'ਚ।
ਹਾਂ, ਜਾ ਲੈ।
ਪਸੰਦ ਕਰ ਕਰਕੇ ਲਿਆਉਣੀ ਪੈਣੀ ਆ ਫਿਰ।
ਜਾ।
ਹਾਂ, ਠੀਕ ਆ।
ਆਹੋ, ਇਹ ਤਾਂ ਜਾਣਦੀ ਭਰਾਵਾ, ਇਹਦੇ ਘਰ, ਇਹਦੇ ਤਾਂ ਅਮੀਰ ਆ ਬੰਦੇ ਆ। ਸਾਡੇ ਵਾਲੀ ਤਾਂ ਐਵੇਂ ਹੀ ਬਸ ਪੈਸੇ ਖਰਚ ਕਰਦੀ ਰਹਿੰਦੀ ਹੈ।
ਹਾਂ।
ਨਾ ਕੋਈ ਗੱਲ ਨਾ ਬਾਤ।
ਉਹ ਦਿੰਦੇ ਹੈ ਨਹੀਂ ਕੁਛ ਵੀ।
ਦਿੰਦੇ ਕੁਛ ਹੈ ਨਹੀਂ ਕਿ ਇਹਨੂੰ ਐਵੇਂ ਪਤਾ ਨਹੀਂ ਪੈਸੇ ਖਰਚ ਕਰਦੇ। ਮੈਂ ਤਾਂ 50 ਵਾਰੀ ਕਿਹਾ, ਇਹਦੇ ਤਾਂ ਭਰਾਵਾ ਅਮੀਰ ਆ, ਇਹਦੇ
ਮੈਂ ਤੈਨੂੰ ਵੀ ਕਿਹਾ ਸੀਗਾ ਬਾਹਰ, ਤੈਨੂੰ ਬਾਹਰਲੀ ਕੁੜੀ ਦਾ ਰਿਸ਼ਤਾ ਆਉਂਦਾ ਸੀ, ਤੂੰ ਕਿਹੜਾ ਮੰਨਿਆ? ਤੂੰ ਵੀ ਭੁੱਖਿਆਂ ਨਾਲ ਕਰਾਉਣਾ ਹੈ।
ਮੈਂ ਗਲਤੀ ਕਰ ਬੈਠਾ ਬੜੀ ਵੱਡੀ।
ਉਹ ਅਗਲਿਆਂ ਨੇ ਕਮਾਉਂਦੇ ਬਥੇਰਾ ਆ, ਦੇਣ ਦਾ ਜਿਗਰਾ ਨਹੀਂ ਹੈਗਾ।
ਸਹੀ ਗੱਲ ਆ, ਜਿਗਰਾ ਹੈ।
ਕੁਛ ਦੇ ਦੇਵਾਂ, ਦੇ ਦਈਏ ਅਸੀਂ ਇਹਨੂੰ।
ਕਿੱਥੇ ਮੈਂ ਕਰਾ ਬੈਠਾ।
ਹਾਂ, ਜਾਂਦੀ ਉੱਥੇ ਖਰਚੇ ਕਰਕੇ ਆ ਜਾਂਦੀ, ਅਗਲੇ ਕੱਖ ਨਹੀਂ ਦਿੰਦੇ ਹੈਗੇ। ਇੰਨੇ ਸਾਲ ਹੋ ਗਏ ਇਹਦੇ ਵਿਆਹ ਨੂੰ, ਅਜੇ ਵੀ ਉਹਨਾਂ ਦਾ ਪਿੱਛਾ ਨਹੀਂ ਛੱਡਦੀ ਹੈ।
ਸਹੀ ਗੱਲ ਆ।
ਇਹਦਾ ਸੋਚ ਲੈ ਕੁਛ ਤੂੰ।
ਸੋਚਣਾ ਕੀ ਮੰਮੀ ਹੈ?
ਹਾਂ।
ਮੈਂ ਤਾਂ ਬਸ ਐਵੇਂ ਫਸ ਗਿਆ।
ਹੋਰ ਕੀ ਹੈ?
ਅੱਛਾ ਮੰਮੀ, ਮੇਰੇ ਦਿਮਾਗ 'ਚ ਗੱਲ ਆਈ ਹੈ।
ਹਾਂ।
ਮੈਂ ਬਾਹਰ ਚੱਲ ਜਾਵਾਂ?
ਚਲੇ ਜਾ। ਚੱਲ ਜਾ ਨਾ, ਜੇ ਠੀਕ ਰਹੂਗੀ ਤਾਂ ਰੱਖਣੀ ਇਹਨੇ ਤੈਨੂੰ ਕੁਛ ਨਹੀਂ।
ਪੈਸਿਆਂ ਦਾ ਕਿੱਦਾਂ ਕਰਾਂਗਾ?
ਹੈਂ?
ਪੈਸਿਆਂ ਦਾ ਕਿੱਦਾਂ?
ਪੈਸਾ ਪਾ ਉਹਨਾਂ ਨੂੰ ਜ਼ੋਰ, ਉਹਨਾਂ ਕੋਲ ਬਥੇਰੇ ਪੈਸੇ ਆ। ਨਹੀਂ ਤਾਂ ਫਿਰ ਇਹਦੀ ਗੁੱਤੋਂ ਫੜ ਕੇ ਇਹਨੂੰ ਕੱਢ ਦੀਂ।
ਹਾਂ, ਉਹਨਾਂ ਨੂੰ ਕਹਿਣਾ, ਮੈਂ ਕਹਿਣਾ ਪੈਸੇ ਦਿਓ, ਮੈਂ ਬਾਹਰ ਜਾਣਾ।
ਹਾਂ, ਜਦ ਤੇਰੀ ਨਾ ਮਦਦ ਕਰਨਗੇ ਤਾਂ ਫਿਰ ਤਾਂ ਕਰਨਾ ਹੀ ਆ।
ਹਾਂ, ਮੈਂ ਕਹਿਣਾ, ਹਾਂ। ਗੱਲ ਕਰਦਾ, ਪੁੱਛਦਾ।
ਹੁੰਦਿਆਂ ਸੁੰਦਿਆਂ ਨਾ ਦੇਣਗੇ ਤਾਂ ਫਿਰ ਮਰਜ਼ੀ ਉਹਨਾਂ ਦੀ, ਫਿਰ ਆਪਣੀ ਕੁੜੀ ਤੂੰ ਕਹਿ ਰੱਖੋ ਭਾਈ।
ਇਹਨਾਂ ਨੂੰ ਕਹਿਣਾ ਜਦੋਂ ਹੁਣ ਰੱਖੜੀ ਬੰਨ੍ਹਣ ਗਈ ਨਾ, ਇਹਨੂੰ ਕਹਿਣਾ ਗੱਲ ਕਰਕੇ ਆਈਂ।
ਆਹੋ।
ਕਿ ਪੈਸੇ ਦਾ ਇੰਤਜ਼ਾਮ ਕਰਨ, ਮੈਂ ਬਾਹਰ ਜਾਣਾ ਹੈ।
ਆਹੋ।
ਠੀਕ ਹੈ ਨਾ?
ਠੀਕ ਹੈ।
ਹਾਂ। ਚੱਲ ਆਹ ਗੱਲ ਸਹੀ ਹੈ ਤੇਰੀ।
ਹਾਂ।
ਠੀਕ ਹੈ।
ਹੁਣ ਕਹਿੰਦਾ ਮੈਂ ਸਹੁਰਿਆਂ ਤੋਂ ਪੈਸੇ ਲੈਣੇ, ਮੈਂ ਬਾਹਰ ਜਾਣਾ।
ਅੱਛਾ।
ਹਾਂ।
ਫੇਰ?
ਕਹਿੰਦਾ ਮੇਰੀ ਜਨਾਨੀ ਬਹੁਤ ਦੁਖੀ ਕਰਦੀ, ਆਖੇ ਨਹੀਂ ਲੱਗਦੀ, ਕਹਿੰਦੀ ਜਾਣਾ ਉੱਧਰ ਜਾਣਾ।
ਹਾਂ, ਵਧੀਆ।
ਉਹ ਨਾ ਰੱਖੜੀਆਂ ਤੇ ਦਿੰਦਾ ਕੁਛ।
ਹੈਂ?
ਹੈਂ?
ਮੈਂ ਕਿਹਾ ਇਹਦੀ ਜ਼ਿੰਦਗੀ ਵਧੀਆ।
ਹਾਂ।
ਆਪਣੇ ਤਾਂ ਸਹੁਰੇ ਬਹੁਤ ਸਾਥ ਦਿੰਦੇ ਆਪਣਾ।
ਹਾਂ।
ਆਪਾਂ ਤਾਂ ਨਜ਼ਾਰੇ ਲਈਦੇ ਜ਼ਿੰਦਗੀ ਦੇ।
ਵਧੀਆ ਜ਼ਿੰਦਗੀ। ਸਾਡੇ ਭਰਾਵਾ ਭੁੱਖੇ ਨੰਗੇ ਹੀ।
ਜਦੋਂ ਕਹੀਏ ਗੂਗਲ ਪੇ ਤੇ ਪੈਸੇ ਆ ਜਾਂਦੇ ਆ। ਆਹ ਹੁਣ ਫੋਨ ਵੀ ਆ ਗਿਆ ਵਾ ਸਾਲੇ ਦਾ।
ਪੈਸੇ ਪਾਉਣ ਲੱਗਾ ਹੁਣ ਮੈਨੂੰ ਲੱਗਦਾ। ਆਪਾਂ ਨਜ਼ਾਰੇ ਲਈਦੇ ਜ਼ਿੰਦਗੀ ਦੇ।
ਹਾਂ।
ਸਾਡੇ ਤਾਂ ਭਰਾਵਾ ਏਦਾਂ ਦੇ।
ਹਾਂ, ਤੇ ਹੁਣ ਤੂੰ ਬਾਹਰ ਜਾਣਾ ਤਾਂ ਉਹਨਾਂ ਤੇ ਜ਼ੋਰ ਪਾ।
ਕਰਦਾ ਮੈਂ ਫੋਨ, ਕੋਈ ਗੱਲ ਨੀ।
ਉਹਨਾਂ ਨੂੰ ਕਹਿ ਦਿਓ।
ਭੇਜਦਾ ਯਾਰ ਮੈਂ ਜਾ ਕੇ।
ਹਾਂ, ਨਹੀਂ ਤਾਂ ਫਿਰ ਉਹਨਾਂ ਦੀ ਗੁੱਤ ਫੜ ਕੇ ਤੇ ਉਹਨਾਂ ਦੇ ਘਰੇ ਛੱਡ।
ਜਾ ਕੇ। ਏਦਾਂ ਹੀ ਕਰਨਾ ਪੈਣਾ।
ਹਾਂ।
ਦੇਖਦੇ ਆਂ ਹੁਣ ਕੀ ਬਣਦਾ।
ਮਾਰੀ।
ਉਹ ਤੇ ਤੁਰੀ ਫਿਰਦੀ ਰਹਿੰਦੀ ਹੈ, ਜਾ ਜਾ ਕੇ ਉਹਨਾਂ ਦੇ ਕਰਦੀ ਰਹਿੰਦੀ ਹੈ।
ਹੋਰ ਕੀ।
ਫਾਇਦਾ ਵੀ ਚੱਕੇ ਕੁਛ ਉਹਨਾਂ ਕੋਲੋਂ ਲਵੇ ਵੀ।
ਆਪਾਂ ਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਆਪਾਂ ਨੂੰ ਬਿਨਾਂ ਕਹੇ ਸਭ ਕੁਝ ਆ ਜਾਂਦਾ।
ਹਾਂ।
ਤੂੰ ਠੀਕ ਹੈ ਭਰਾਵਾ, ਤੇਰੇ ਸਾਰੇ ਵਧੀਆ। ਸਾਨੂੰ ਤਾਂ ਭੁੱਖੇ ਨੰਗੇ ਟੱਕਰ ਗਏ। ਹੋਰ?
ਹੁਣ ਤੁਹਾਡੀ ਭੈਣ ਆਉਣ ਵਾਲੀ ਬਾਹਰੋਂ, ਤੁਸੀਂ ਕੀ ਦੇਣਾ?
ਮੈਂ ਤਾਂ ਮੰਮੀ ਜੋ ਸਰਦਾ ਵਰਦਾ, ਜੋ ਮੇਰੀ ਤੀਵੀਂ ਲੈ ਕੇ ਆਊਗਾ, ਮੈਂ ਤਾਂ ਉਹੀ ਫੜਾ ਦੇਣਾ।
ਉਹਨੇ ਕੀ ਲਿਆਉਣਾ ਹੈ? ਉਹ ਅੱਗੇ ਉਦਾਂ ਦੇ, ਉਹਨੇ ਕੀ ਲਿਆਉਣਾ? ਜੂਆਂ ਲਿਆਉਣੀਆਂ?
ਉਹ ਦੇਖ ਲੈਂਦੇ ਕੀ ਲਿਆਂਦੀ।
ਮਾਂ ਦਾ ਸਿਰ ਲਿਆਊਗੀ ਇੱਥੇ ਆਪਣੀ ਦਾ।
ਦੇਖਦੇ ਕੀ ਲੈ ਕੇ ਆਉਂਦੀ ਹੈ। ਇਹਨੂੰ ਪੁੱਛ ਲਓ, ਇਹਦੇ ਸਹੁਰੇ ਅਮੀਰ ਹੈਗੇ ਆ, ਕੀ ਦਿੰਦਾ।
ਤੁਸੀਂ?
ਮੈਂ ਤਾਂ ਫੋਨ ਕਰੂੰਗਾ, ਮੈਨੂੰ ਜੋ ਮੈਂ ਫੋਨ ਕੀਤਾ ਉਹੀ ਆ ਜਾਣਾ ਆਪਾਂ ਨੂੰ। ਆਪਣੇ ਤਾਂ ਕੋਈ ਸ਼ਿਕਾਇਤ ਨਹੀਂ ਹੈਗੀ ਆਪਾਂ ਨੂੰ। ਬਾਕੀ ਦੇ ਦੇਵਾਂਗੇ, ਜੋ ਆਊਗਾ ਉਹੀ ਦੇ ਦਿਆਂਗੇ ਉਹਨਾਂ ਨੂੰ।
ਇਹਦਾ ਤਾਂ ਬਹੁਤ ਕੁਛ ਆ ਜਾਣਾ ਮੰਮੀ।
ਹਾਂ।
ਗੱਲ ਮੇਰੀ ਹੈ।
ਹਾਂ, ਤੇ ਉਹ ਤਾਂ ਭੁੱਖੇ ਆ, ਉਹਨਾਂ ਨੂੰ ਕੀ ਦੇਣਾ?
ਮੇਰੇ ਵਾਲੇ ਏਦਾਂ ਦੇ ਆ।
ਆਪਣਾ ਤਾਂ ਰੱਜਿਆ ਪੁੱਜਿਆ ਸਾਲਾ, ਆਪਾਂ ਨੂੰ ਤਾਂ ਪਾ ਦਿੰਦਾ ਪੈਸੇ ਉਹ।
ਹਾਂ।
ਭਰਾਵਾ, ਤੂੰ ਵਧੀਆ ਘਰ, ਤੂੰ ਅਮੀਰ ਘਰ ਵਿਆਹ ਕਰਾਇਆ।
ਹਾਂ।
ਮੈਂ ਤਾਂ ਐਵੇਂ ਹੀ ਬਸ ਨਾ, ਮੰਮੀ ਨੇ ਕਿਹਾ ਵੀ ਸੀ ਤੇਰਾ ਅਮੀਰ ਘਰ ਵਿਆਹ ਕਰ ਦੇਣਾ।
ਰਿਸ਼ਤਾ ਆਉਂਦਾ ਸੀ ਇਹਨੂੰ ਬਾਹਰਲਾ, ਇਹ ਨਹੀਂ ਮੰਨਿਆ।
ਬਸ ਐਵੇਂ ਹੀ।
ਆ ਗਈ ਆ?
ਹੋਰ ਕੀ, ਆ ਗਈ। ਬਾਹਰ ਤਾਂ ਬਹੁਤ ਗਰਮੀ ਸੀ।
ਕੀ ਕੀ ਲੈਣਾ?
ਸਾਹ ਚੜ੍ਹ ਗਿਆ। ਆ ਗਈ? ਚੂੜੀਆਂ ਲਿਆਈ ਆ, ਹੋਰ ਕੀ, ਆ ਗਈ।
ਅੱਛਾ, ਹੋਰ ਕੀ?
ਰੱਖੜੀ ਲੈ ਕੇ ਆਈ ਆ, ਸੂਟ ਲੈ ਕੇ ਆਈ ਆ ਭਾਬੀ ਦਾ, ਮੈਂ ਕਿਹਾ ਲੈ ਜਾਵਾਂ, ਪਤਾ।
ਤੂੰ ਕੀ ਆ ਗਈ, ਹੁਣ ਪਾਣੀ ਪੂਣੀ ਤਾਂ ਪਿਲਾ ਲਾ, ਦੇਖਣ ਰਹਿ ਗਈ ਰੱਖੜੀ। ਕੋਈ ਕੰਮ ਕਾਰ ਤੈਨੂੰ ਹੈ ਨੀ ਗਾ।
ਖੇਡਦੀ ਪਈ ਆ ਇਹ।
ਹਾਂ।
ਰੋਈ ਤਾਂ ਨਹੀਂ ਇਹ?
ਨਹੀਂ, ਨਹੀਂ, ਰੋਈ ਨਹੀਂ, ਮੈਂ ਦੁੱਧ ਪਿਲਾਤਾ ਸੀ ਇਹਨੂੰ ਦੂਜਾ।
ਬਾਹਰ ਤਾਂ ਬਹੁਤ ਗਰਮੀ ਸੀ।
ਹਾਂ।
ਮੈਂ ਕਿਹਾ ਦੇਖੋ, ਮੈਂ ਲੈ ਕੇ ਆਈ ਰੱਖੜੀ।
ਤੂੰ ਤਾਂ ਭੈਣੇ ਜੋ ਮਰਜ਼ੀ ਦੇ ਦੇ, ਉਹਨਾਂ ਨੇ ਤਾਂ ਤੈਨੂੰ ਬਥੇਰਾ ਦੇ ਦੇਣਾ ਵਾਪਸ। ਹਾਂ, ਦੁੱਗਣਾ ਦੇ ਦੇਣਾ ਹੈਗਾ।
ਸੂਟ ਮੰਮੀ ਸੋਹਣਾ ਹੀ।
ਹਾਂ, ਸੋਹਣਾ ਹੈ।
ਲੈ ਕੇ ਆਈ ਆ।
ਹਾਂ, ਸੋਹਣਾ।
ਮੈਂ ਕਿਹਾ ਚੱਲ ਸੂਟ ਵੀ ਲੈ ਹੀ ਜਾਵਾਂ।
ਚੱਲ ਚੰਗਾ ਹੋਇਆ।
ਚੂੜੀਆਂ ਵੀ ਲੈ ਕੇ ਆਈ ਸੀ।
ਹਾਂ, ਤੇ ਆਹ ਰੱਖੜੀ ਲਿਆਂਦੀ ਹੈ?
ਹਾਂਜੀ, ਰੱਖੜੀ।
ਬਹੁਤ ਸੋਹਣੀ। ਚੱਲ ਤੂੰ ਤਾਂ ਜੋ ਮਰਜ਼ੀ ਦੇ ਦੇ ਉਹਨਾਂ ਨੂੰ, ਉਹਨਾਂ ਨੂੰ ਬਥੇਰਾ ਮੋੜ ਦੇਣਾ ਤੈਨੂੰ ਦੁੱਗਣਾ। ਤੇਰੇ ਤੇ ਇਹਦੇ ਤਾਂ ਕੁਛ ਦਿੰਦੇ ਹੈ ਨੀ ਗੇ, ਉਦਾਂ ਹੀ ਰੱਖੜੀਆਂ ਮੰਗਣ ਲੱਗ ਪੈਂਦੇ। ਧਾਗੇ ਲੈ ਜਾਈਂ ਤੂੰ ਆਰਾਮ ਨਾਲ। ਅੱਛਾ।
ਮੰਮੀ, ਫੇਰ ਕੀ ਹੋਇਆ ਜੇ?
5-7 ਰੁਪਏ ਦੇ ਉਹ ਵੀ ਲੈ ਜਾਈਂ ਤੂੰ, ਜਿੱਦਾਂ ਦੇ ਅਗਲੇ ਹੈਗੇ ਉਦਾਂ ਦੇ ਹੀ ਰਹਿਣਾ ਵਾ ਆਪਾਂ ਨੂੰ।
ਫੇਰ ਕੀ ਮੰਮੀ, ਕੋਈ ਜ਼ਰੂਰੀ ਤਾਂ ਨਹੀਂ ਆ ਭੈਣਾਂ ਰੱਖੜੀ ਨੂੰ ਦੇਣ ਵਾਸਤੇ, ਲੈਣ ਵਾਸਤੇ ਹੀ ਦਿੰਦੀਆਂ ਵਾ ਕਿ ਚੱਲ ਦੁੱਗਣਾ ਤਿੱਗਣਾ ਮਿਲੇ। ਜਿੰਨੀ ਕੁ ਕਿਸੇ ਦੀ ਪਹੁੰਚ ਹੁੰਦੀ, ਓਨਾ ਕੁ ਕੋਈ ਦਿੰਦਾ ਆ।
ਉਹ ਤਾਂ ਉਦਾਂ ਹੀ ਨਹੀਂ ਤੈਨੂੰ ਦੇਖ ਸਕਾਂਦੇ ਤੇ ਉਹਨਾਂ ਨੇ ਕੀ ਦੇਣਾ।
ਠੀਕ ਆ।
ਹਾਂ।
ਹਾਂ, ਰਹਿਣ ਦੇ ਤੂੰ ਪੰਜ। ਬਹਿ ਜਾ ਇੱਥੇ ਹੁਣ, ਨਾ ਭਾਂਡੇ ਨਾ ਲੈ ਕੇ ਜਾ। ਰਹਿਣ ਦੇ ਮੀਨਾ, ਭਾਂਡੇ ਲੈ ਕੇ ਜਾ। ਹਾਂ, ਇਹਨੂੰ ਰੱਖੜੀਆਂ ਲਿਜਾਣ ਦਾ ਪਤਾ, ਇਹਨੂੰ ਭਾਂਡੇ ਚੱਕਣ ਦਾ ਨਹੀਂ ਪਤਾ ਹੈਗਾ। ਪੈਸੇ ਬਰਬਾਦ ਕਰਦੀ ਰਹਿੰਦੀ ਹੈ ਉਹਨਾਂ ਵਾਸਤੇ। ਤੂੰ ਬਹਿ ਜਾ, ਤੂੰ ਆਰਾਮ ਨਾਲ ਆਪਣੇ ਨਾਲ ਲੈ ਕੇ ਜਾਈਂ ਰੱਖੜੀਆਂ ਵਧੀਆ ਵਧੀਆ। ਹਾਂ।
ਸੋਹਣੀ ਆ ਮੰਮੀ।
ਹੋਰ ਕੀ, ਉਹਨਾਂ ਨੇ ਤਾਂ ਤੈਨੂੰ ਬਥੇਰਾ ਦੇ ਦੇਣਾ, ਇਹਦੇ ਨੇ ਨਹੀਂ ਦੇਣਾ ਤੈਨੂੰ ਕੁਛ। ਇੱਥੋਂ ਸਾਡੇ ਕੋਲ ਇੰਨੇ ਇੰਨੇ ਪੈਸੇ ਲੈ ਜਾਂਦੀ ਹੈ ਤੇ ਉਹ 500 ਰੁਪਈਆ ਵੀ ਨਹੀਂ ਦੇ ਕੇ ਤੋਰਦੇ ਹੈਗੇ। ਐਦਾਂ ਦੇ ਹੈਗੇ ਉਹ। ਕੀ ਕਰੀਏ ਅਸੀਂ? ਇਹਨੂੰ ਬਥੇਰਾ ਸਮਝਾਈਦਾ ਵਾ, ਇਹਨੂੰ ਨਾ ਜਾਇਆ ਕਰ, 500, 1000 ਲਾ ਕੇ ਜਾਂਦੀ ਤੇ 500 ਲੈ ਕੇ ਆ ਜਾਂਦੀ। ਬਥੇਰੀ ਵਾਰੀ ਇਹਨੂੰ ਕਿਹਾ ਵਾ। ਇੰਨਾ ਕੰਜੂਸ ਹੈ ਨਾ, ਆਪ ਇੰਨਾ ਕਮਾਉਂਦੇ ਆ ਤੇ ਇਹਨੂੰ ਨਹੀਂ ਦਿੰਦੇ ਕੁਛ।
ਮੰਮੀ, ਉਹ ਇੱਕ ਇੱਕ ਹੀ ਆ, ਕੱਲਾ ਕੱਲਾ ਹੀ ਆ।
ਇੱਕ ਇੱਕ ਆ ਤਾਂ।
ਸਾਡਾ ਵੀ ਤਾਂ ਇੱਕ ਹੀ ਆ, ਮੇਰਾ ਭਰਾ ਨਹੀਂ ਦਿੰਦਾ ਹੈਗਾ। ਹਾਂ। ਏਦਾਂ ਨਾ ਕਿਹਾ ਕਰੋ ਦੀਦੀ, ਆਪਣੇ ਘਰ ਕਿਹੜਾ ਰੋਟੀ ਨਹੀਂ ਖਾਂਦੇ ਹੈਗੇ। ਹਾਂ। ਵਧੀਆ ਰਹਿੰਦੇ, ਵਧੀਆ ਪਾਉਂਦੇ ਆ ਅਗਲੇ, ਠੀਕ ਆ ਨਾ?
ਸਹੀ ਗੱਲ।
ਭੈਣਾਂ ਨੂੰ ਦੇਣ ਲੱਗੇ ਏਦਾਂ ਕਰਦੇ ਆ।
ਹਾਂ।
ਅਗਲੇ ਦਾ ਨਹੀਂ ਪੁੱਗਦਾ ਤੇ ਤੂੰ ਕਾਹਤੋਂ ਬੋਲਦੀ ਮੰਮੀ? ਬੋਲਣ ਤੇਰਾ ਤਾਂ ਨਹੀਂ ਮਤਲਬ ਬਣਦਾ ਨਾ ਬੋਲਣ ਦਾ।
ਤੇ ਫਿਰ ਜਿਹੜੀ ਗੱਲ ਹੈਗੀ ਫਿਰ ਦੀਦੀ, ਉਹ ਵੀ ਤਾਂ ਕਹਿਣੀ ਨਾ ਫਿਰ। ਹਾਂ।
ਕੀ ਕਰੀਏ ਅਸੀਂ? ਬਥੇਰਾ ਇਹਨੂੰ ਸਮਝਾਈਦਾ, ਮੰਨਦੀ ਨਹੀਂ ਕੀ। ਮੈਂ ਜਾਣਾ ਹੈ, ਮੈਂ ਜਾਣਾ ਹੈ, ਮੈਂ ਜਾਣਾ। ਮੈਂ ਕਿਹਾ ਜਾ ਫਿਰ ਲੈ ਆ ਜੋ ਉਹਨਾਂ ਕੋਲ ਲੈਣਾ। ਹਾਂ, ਲੈ ਜਾ ਰੱਖੜੀਆਂ ਤੇ ਲੈ ਆ ਜੋ
ਮੰਮੀ, ਲੈਣ ਵਾਸਤੇ ਨਹੀਂ ਜਾਈਦਾ ਹੁੰਦਾ, ਭੈਣਾਂ
ਲੈਣ ਵਾਸਤੇ ਕਿਉਂ ਨਹੀਂ? ਭਰਾ ਦਿੰਦੇ ਨਹੀਂ ਕਿ ਕਮਾਈ ਨਹੀਂ ਕਰਦੇ ਉਹ?
ਉਹ ਆਪਣਾ ਸਰਦਾ ਆ।
ਦੇਣੇ ਚਾਹੀਦੇ ਲੈ, ਸਰਦਾ ਉਹਨਾਂ ਦਾ। ਬਥੇਰਾ ਖਾਂਦੇ ਪੀਂਦੇ ਆ, ਬਥੇਰਾ ਕੁਛ ਆ ਉਹਨਾਂ ਕੋਲ। ਇੱਕ ਭੈਣ ਨੂੰ ਦੇਣ ਲਈ ਹੈ ਨਹੀਂ ਕੁਛ। ਹੈਂ?
ਮੈਂ ਤਾਂ ਮੰਮੀ ਦੀਦੀ ਵਾਸਤੇ ਵੀ ਲੈ ਆਈ ਹਾਂ।
ਅੱਛਾ।
ਸੂਟ ਵੀ ਲੈ ਆਈ ਹਾਂ, ਹੋਰ ਕੀ।
ਹਾਂ, ਚੰਗਾ ਕੀਤਾ ਕਿ ਇਹੀ ਆ, ਇੱਕ ਏਦਾਂ ਦੀ ਹੈਗੀ ਹੈ, ਲਿਆਈ ਕੁਛ ਨਹੀਂ, ਤੈਨੂੰ ਦੇਣਾ ਕੀ ਹੈ?
ਉਹਨਾਂ ਵਾਸਤੇ ਵੀ ਵਧੀਆ ਸੂਟ ਲੈ ਲਏ ਮੈਂ।
ਹਾਂ, ਚੱਲ ਚੰਗਾ ਹੋਇਆ।
ਦੀਦੀ ਵਾਸਤੇ ਮੈਂ ਕਿਹਾ।